ਬੀਤੇ ਦਿਨੀ ਪਰਚੇ ਦਰਜ ਕੀਤੇ ਗਏ ਨੇ ਪੱਤਰਕਾਰਾਂ ਦੇ ਉੱਪਰ। ਵੈਸੇ ਸਰਕਾਰ ਉਹਨਾਂ ਨੂੰ ਪੱਤਰਕਾਰ ਨਹੀਂ, ਬਲੌਗਰ ਮੰਨ ਰਹੀ ਹੈ, ਤੇ ਆਰਟੀਆਈ ਕਾਰਕੁਨ ਮਾਨਿਕ ਗੋਇਲ ਤੇ ਪਰਚਾ ਕੀਤਾ ਗਿਆ, ਤੇ ਉਹ ਕਹਿੰਦੇ ਵੀ ਇਹ ਹੈਲੀਕਾਪਟਰ ਬਾਰੇ ਸਵਾਲ ਕਰ ਰਹੇ ਸੀ ਤੇ ਮੁੱਖ ਮੰਤਰੀ ਦੀ ਸੁਰੱਖਿਆ ਨੂੰ ਕਿਤੇ ਨਾ ਕਿਤੇ ਨੁਕਸਾਨ ਸੀ ਇਸ ਗੱਲ ਦਾ, ਇਸ ਕਰਕੇ ਅਸੀਂ ਪਰਚੇ ਦਰਜ ਕੀਤੇ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ?
ਜਿਨ੍ਹਾਂ ਨੂੰ ਇਹ ਬਲੌਗਰ ਕਹਿ ਰਹੇ, ਮਤਲਬ ਇਹਨਾਂ ਨੇ ਪੱਤਰਕਾਰੀ ਦੀ ਪਰਿਭਾਸ਼ਾ ਆਪ ਤੈਅ ਕੀਤੀ ਹੋਈ ਹੈ। ਜਿਹੜਾ ਇਹਨਾਂ ਦਾ ਤੈਅ ਕੀਤਾ ਹੋਇਆ ਸਿਲੇਬਸ ਪੱਤਰਕਾਰ ਬਣਨ ਵਾਸਤੇ, ਜਿਹੜਾ ਜਰਨਲਿਜ਼ਮ ਕਰਦਾ ਉਹਨੂੰ ਤੈਅ ਕਿਹਨੇ ਕੀਤਾ? ਹਾਕਮਾਂ ਨੇ ਤੈਅ ਕੀਤਾ। ਇਹ ਚਾਹੁੰਦੇ ਵੀ ਸਾਡਾ ਤੈਅ ਕੀਤਾ ਸਿਲੇਬਸ ਪੜ੍ਹ ਕੇ, ਸਾਡੇ ਹੁਕਮ ਦਾ ਭੱਬੂ ਬਣ ਕੇ, ਸਰਕਾਰ ਤੋਂ ਕਾਰਡ ਲੈ ਕੇ ਆਪਦੇ ਗਲ 'ਚ ਪਾ ਕੇ, ਤੇ ਜਿਹੜਾ ਜੋ ਸਰਕਾਰ ਕਹੂਗੀ, ਜਿਹੜਾ ਉਸ ਤਰ੍ਹਾਂ ਕਰੂਗਾ, ਸਰਕਾਰ ਦੀ ਜੀ ਹਜ਼ੂਰੀ ਕਰੂ, ਜਿਹੜੀ ਵੀ ਪਾਰਟੀ ਦੀ ਸਰਕਾਰ ਆ ਗਈ, ਉਸ ਨੂੰ ਪੱਤਰਕਾਰ ਮੰਨਿਆ ਜਾਊ। ਵੀ ਇਹ ਤਾਂ ਬੀਬੇ ਪੁੱਤ ਪੈਦਾ ਕਰਨੇ ਚਾਹੁੰਦੇ ਵੀ ਸਰਕਾਰ ਲੋਕਾਂ ਦੀ ਜਿਵੇਂ ਮਰਜ਼ੀ ਛਿੱਲ ਲਾਵੇ, ਇਹ ਸਾਡੇ ਖਿਲਾਫ ਨਾ ਬੋਲਣ। ਤੇ ਜਦੋਂ ਕੋਈ ਪੱਤਰਕਾਰ ਇਹਨਾਂ ਦੀ ਲੀਹ ਤੋਂ ਹਟ ਕੇ ਇਹਨਾਂ ਨੂੰ ਸਵਾਲ ਕਰਦਾ, ਅਸਲ ਪੱਤਰਕਾਰੀ, ਗਰਾਊਂਡ ਲੈਵਲ ਦੀ ਪੱਤਰਕਾਰੀ ਜਿਹੜੀ ਹੈਗੀ ਹੈ, ਲੋਕਾਂ ਦੇ ਘਰਾਂ 'ਚ ਜਾ ਕੇ, ਲੋਕਾਂ ਦੀਆਂ ਝੁੱਗੀਆਂ ਝੌਂਪੜੀਆਂ 'ਚ ਜਾ ਕੇ, ਕਿਸਾਨਾਂ ਕੋਲੇ ਖੇਤਾਂ ਦੇ ਵਿੱਚ ਜਾ ਕੇ ਆਮ ਲੋਕਾਂ ਦੇ ਹਕੀਕੀ ਮੁੱਦੇ ਪੇਸ਼ ਕਰਦਾ ਹੈਗਾ, ਉਹ ਉਹਨਾਂ ਨੂੰ ਬਲੌਗਰ ਲੱਗਦਾ। ਸਰਕਾਰ ਬਲੌਗਰ ਹੀ ਮੰਨ ਲੇ। ਕੀ ਬਲੌਗਰ ਹੋਣਾ ਹਿੰਦੁਸਤਾਨ ਦੇ ਵਿੱਚ ਗੈਰ ਕਾਨੂੰਨੀ ਹੈ? ਆਪਾਂ ਪੰਜ ਸੱਤ ਜਾਣੇ ਖੜੇ ਆ, ਕੋਈ ਮਨਾਹੀ ਥੋੜੀ ਆ। ਅਸੀਂ ਆਪਣੇ ਬਲੌਗ ਬਣਾ ਲੈਂਦੇ ਹਾਂ, ਅਸੀਂ ਆਪਣੇ ਪੇਜ ਬਣਾ ਲੈਂਦੇ ਹਾਂ, ਫਿਰ ਕੀ ਸਾਨੂੰ ਲੋਕਾਂ ਦੇ ਮੁੱਦੇ ਚੱਕਣ ਦਾ ਅਧਿਕਾਰ ਨਹੀਂ? ਵੀ ਅੱਲਾ ਵਾਲਿਆਂ ਨੂੰ ਭਗਵਾਨ ਵਾਲਿਆਂ ਦੇ ਖਿਲਾਫ ਖੜਾ ਕਰ ਦਿਓ, ਭਗਵਾਨ ਵਾਲਿਆਂ ਨੂੰ ਅੱਲਾ ਵਾਲਿਆਂ ਦੇ ਖਿਲਾਫ ਖੜਾ ਕਰ ਦਿਓ। ਠੀਕ ਹੈ, ਜਿੰਨਾ ਮੁੱਦਿਆਂ ਨੇ ਲੋਕਾਂ ਨੂੰ ਨਾ ਰੋਟੀ ਦੇਣੀ ਹੈ, ਜਿੰਨਾ ਮੁੱਦਿਆਂ ਨੇ ਨਾ ਲੋਕਾਂ ਦੀ ਬੇਰੁਜ਼ਗਾਰੀ ਦਾ ਹੱਲ ਕਰਨਾ, ਇਹ ਹਕੂਮਤ ਚਾਹੁੰਦੀ ਹੈ ਵੀ ਉਹ ਮੁੱਦੇ ਮੁੱਦੇ ਬਣ। ਪੱਤਰਕਾਰੀ ਜਿਹੜੀ ਹੈਗੀ ਆ, ਉਹ ਅਸਲ ਪੱਤਰਕਾਰੀ ਇਹੀ ਹੈ। ਮਨਿੰਦਰ ਹੋਰੀ, ਤੁਸੀਂ ਹੈ, ਜਿਹੜੇ ਹੋਰ ਕੁਝ ਪੱਤਰਕਾਰ ਵੀਰ ਸਾਡੇ ਹੈਗੇ ਆ ਪੰਜਾਬ ਦੇ ਵਿੱਚ, ਸਰਕਾਰ ਲੋਕਾਂ ਦੇ ਹਕੀਕੀ ਮੁੱਦਿਆਂ ਤੋਂ ਧਿਆਨ ਹਟਾਏ, ਨਕਲੀ ਮੁੱਦੇ ਪੇਸ਼ ਕਰਦੇ, ਜਿਹੜੇ ਮੁੱਦੇ ਸਾਡੇ ਹੈ ਹੀ ਨਹੀਂ। ਤੇ ਜਿਹੜੇ ਅਸਲ ਮੁੱਦਿਆਂ ਦੀ ਗੱਲ ਕਰਦੇ ਆ ਵੀ ਬੇਰੁਜ਼ਗਾਰੀ ਹੱਲ ਨਹੀਂ ਹੋਈ, ਗਰੀਬੀ ਹੱਲ ਨਹੀਂ ਹੋਈ, ਭ੍ਰਿਸ਼ਟਾਚਾਰ ਖਤਮ ਨਹੀਂ ਹੋਇਆ ਹੈਗਾ, ਠੀਕ ਹੈ, ਤੁਹਾਡੀ ਉਹੀ ਵੀਆਈਪੀ ਜਿਹੜਾ ਕਲਚਰ ਹੈਗਾ ਤੁਹਾਡਾ, ਉਹੀ ਹੈਲੀਕਾਪਟਰਾਂ ਦੇ ਝੂਟੇ ਤੁਸੀਂ ਪਹਿਲਾਂ ਵਾਲਿਆਂ ਵਾਂਗੂ ਲੈ ਰਹੇ ਹੈਗੇ, ਫਿਰ ਕੀ ਗਲਤ ਕਰਦਾ? ਅੱਜ ਉਹ ਪੱਤਰਕਾਰ ਜਿਹੜੇ ਇਹਨਾਂ ਨੂੰ ਬਲੌਗਰ ਲੱਗਦੇ ਆ, ਅੱਜ ਸਰਕਾਰ ਦਾ ਪੱਟਾ ਪਾ ਲੈਣ ਗਲ 'ਚ, ਉਹੀ ਬੀਬੇ ਬਣ ਜਾਣਗੇ ਜਿਵੇਂ ਪੰਨੂ ਬਣਿਆ, ਠੀਕ ਹੈ, ਉਸੇ ਤਰ੍ਹਾਂ ਉਵੇਂ ਫਿਰ ਗਲ ਨਾਲ ਲਾਉਣ ਲੱਗ ਜਾਣਗੇ। ਇਸ ਕਰਕੇ ਲੜਾਈ ਜਿਹੜੀ ਹੈ ਵਿਚਾਰਧਾਰਕ ਹੈ, ਠੀਕ ਹੈ, ਵਿਚਾਰਧਾਰਾ ਦੀ ਲੜਾਈ ਹੈ। ਜਿਹੜਾ ਲੋਕਾਂ ਦਾ ਬਣ ਕੇ ਚੱਲੂਗਾ ਉਹ ਕਦੇ ਵੀ ਸਰਕਾਰ ਦਾ ਬੀਬਾ ਪੁੱਤ ਨਹੀਂ ਹੋ ਸਕਦਾ। ਇਸ ਕਰਕੇ ਉਹਨਾਂ ਦੇ ਬਲੌਗਰਾਂ ਦੀਆਂ ਤੁਹਮਤਾਂ ਲਾ।
ਬੀਤੇ ਦਿਨੀ ਪਰਚੇ ਦਰਜ ਕੀਤੇ ਗਏ ਨੇ ਪੱਤਰਕਾਰਾਂ ਦੇ ਉੱਪਰ। ਵੈਸੇ ਸਰਕਾਰ ਉਹਨਾਂ ਨੂੰ ਪੱਤਰਕਾਰ ਨਹੀਂ, ਬਲੌਗਰ ਮੰਨ ਰਹੀ ਹੈ, ਤੇ ਆਰਟੀਆਈ ਕਾਰਕੁਨ ਮਾਨਿਕ ਗੋਇਲ ਤੇ ਪਰਚਾ ਕੀਤਾ ਗਿਆ, ਤੇ ਉਹ ਕਹਿੰਦੇ ਵੀ ਇਹ ਹੈਲੀਕਾਪਟਰ ਬਾਰੇ ਸਵਾਲ ਕਰ ਰਹੇ ਸੀ ਤੇ ਮੁੱਖ ਮੰਤਰੀ ਦੀ ਸੁਰੱਖਿਆ ਨੂੰ ਕਿਤੇ ਨਾ ਕਿਤੇ ਨੁਕਸਾਨ ਸੀ ਇਸ ਗੱਲ ਦਾ, ਇਸ ਕਰਕੇ ਅਸੀਂ ਪਰਚੇ ਦਰਜ ਕੀਤੇ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਜਿਨ੍ਹਾਂ ਨੂੰ ਇਹ ਬਲੌਗਰ ਕਹਿ ਰਹੇ ਆ ਮਤਲਬ ਇਹਨਾਂ ਨੇ ਪੱਤਰਕਾਰੀ ਦੀ ਪਰਿਭਾਸ਼ਾ ਆਪ ਤੈਅ ਕੀਤੀ ਹੋਈ ਹੈ ਜਿਹੜਾ ਇਹਨਾਂ ਦਾ ਤੈਅ ਕੀਤਾ ਹੋਇਆ ਸਿਲੇਬਸ ਪੱਤਰਕਾਰ ਬਣਨ ਵਾਸਤੇ, ਜਿਹੜਾ ਜਰਨਲਿਜ਼ਮ ਕਰਦਾ, ਉਹਨੂੰ ਤੈਅ ਕਿਹਨੇ ਕੀਤਾ?
ਜੀ, ਜੀ।
ਹਾਕਮਾਂ ਨੇ ਤੈਅ ਕੀਤਾ। ਇਹ ਚਾਹੁੰਦੇ ਆ ਵੀ ਸਾਡਾ ਤੈਅ ਕੀਤਾ ਸਿਲੇਬਸ ਪੜ੍ਹ ਕੇ, ਸਾਡੇ ਹੁਕਮ ਦਾ ਭੱਬੂ ਬਣ ਕੇ, ਸਰਕਾਰ ਤੋਂ ਕਾਰਡ ਲੈ ਕੇ ਆਪਦੇ ਗਲ 'ਚ ਪਾ ਕੇ, ਤੇ ਜਿਹੜਾ ਜੋ ਸਰਕਾਰ ਕਹੂਗੀ, ਜਿਹੜਾ ਉਸ ਤਰ੍ਹਾਂ ਕਰੂਗਾ, ਸਰਕਾਰ ਦੀ ਜੀ ਹਜ਼ੂਰੀ ਕਰੂ, ਜਿਹੜੀ ਵੀ ਪਾਰਟੀ ਦੀ ਸਰਕਾਰ ਆ ਗਈ, ਉਸ ਨੂੰ ਪੱਤਰਕਾਰ ਮੰਨਿਆ ਜਾਊਗਾ।
ਜੀ, ਠੀਕ ਹੈ।
ਇਹਨਾਂ ਦੀ ਡੈਫੀਨੇਸ਼ਨ ਤਾਂ ਇਹ ਹੈਗੀ ਹੈ ਵੀ ਇਹ ਤਾਂ ਬੀਬੇ ਪੁੱਤ ਪੈਦਾ ਕਰਨੇ ਚਾਹੁੰਦੇ ਆ ਵੀ ਸਰਕਾਰ ਲੋਕਾਂ ਦੀ ਜਿਵੇਂ ਮਰਜ਼ੀ ਛਿੱਲ ਲਾਵੇ, ਇਹ ਸਾਡੇ ਖਿਲਾਫ ਨਾ ਬੋਲਣ। ਤੇ ਜਦੋਂ ਕੋਈ ਪੱਤਰਕਾਰ ਇਹਨਾਂ ਦੀ ਲੀਹ ਤੋਂ ਹਟ ਕੇ ਇਹਨਾਂ ਨੂੰ ਸਵਾਲ ਕਰਦਾ, ਅਸਲ ਪੱਤਰਕਾਰੀ, ਗਰਾਊਂਡ ਲੈਵਲ ਦੀ ਪੱਤਰਕਾਰੀ ਜਿਹੜੀ ਹੈਗੀ ਆ, ਲੋਕਾਂ ਦੇ ਘਰਾਂ 'ਚ ਜਾ ਕੇ, ਲੋਕਾਂ ਦੀਆਂ ਝੁੱਗੀਆਂ ਝੌਂਪੜੀਆਂ 'ਚ ਜਾ ਕੇ, ਕਿਸਾਨਾਂ ਕੋਲੇ ਖੇਤਾਂ ਦੇ ਵਿੱਚ ਜਾ ਕੇ ਆਮ ਲੋਕਾਂ ਦੇ ਹਕੀਕੀ ਮੁੱਦੇ ਪੇਸ਼ ਕਰਦਾ ਹੈਗਾ, ਉਹ ਉਹਨਾਂ ਨੂੰ ਬਲੌਗਰ ਲੱਗਦਾ।
ਹੂੰ
ਠੀਕ ਹੈ, ਚੱਲ ਸਰਕਾਰ ਬਲੌਗਰ ਹੀ ਮੰਨ ਲੇ।
ਜੀ।
ਕੀ ਬਲੌਗਰ ਹੋਣਾ ਹਿੰਦੁਸਤਾਨ ਦੇ ਵਿੱਚ ਗੈਰ ਕਾਨੂੰਨੀ ਹੈ?
ਹੂੰ
ਬਲੌਗਰ ਹੀ ਮੰਨ ਲਓ ਉਹਨਾਂ ਨੂੰ ਤੁਸੀਂ।
ਜੀ।
ਬਲੌਗਰ ਮੰਨ ਕੇ ਅਸੀਂ ਆਪਾਂ ਸਾਰੇ ਖੜ੍ਹੇ ਆ, ਆਪਾਂ ਪੰਜ ਸੱਤ ਜਾਣੇ ਖੜ੍ਹੇ ਆ, ਕੋਈ ਮਨਾਹੀ ਥੋੜ੍ਹੀ ਆ। ਅਸੀਂ ਆਪਣੇ ਬਲੌਗ ਬਣਾ ਲੈਂਦੇ ਹਾਂ, ਅਸੀਂ ਆਪਣੇ ਪੇਜ ਬਣਾ ਲੈਂਦੇ ਹਾਂ, ਫਿਰ ਕੀ ਸਾਨੂੰ ਲੋਕਾਂ ਦੇ ਮੁੱਦੇ ਚੱਕਣ ਦਾ ਅਧਿਕਾਰ ਨਹੀਂ?
ਜੀ,
ਅਸੀਂ ਇਹੀ ਮੰਨ ਕੇ ਚੱਲਦੇ ਹਾਂ ਵੀ ਪੱਤਰਕਾਰ ਹੈ ਨਹੀਂ ਗੇ ਉਹ।
ਜੀ।
ਚਲੋ ਫਿਰ ਹੁਣ ਪੰਜਾਬ ਵੱਖਰੀ ਤਰ੍ਹਾਂ ਦੀ ਰਵਾਇਤ ਤੋਰੂਗਾ ਵੀ ਇਹ ਵੀ ਇੱਕ ਕੈਟਾਗਰੀ ਹੁੰਦੀ ਆ ਪੱਤਰਕਾਰਾਂ ਤੋਂ ਹਟ ਕੇ ਵੀ ਜਿਹੜੀ ਲੋਕਾਂ ਦੇ ਮੁੱਦਿਆਂ ਦੀ ਗੱਲ ਕਰ ਸਕਦੀ ਹੈ।
ਜੀ, ਹੁੰਦੀ ਹੈ, ਠੀਕ ਹੈ
ਅਸਲ 'ਚ ਪੱਤਰਕਾਰੀ ਜਿਹੜੀ ਹੈਗੀ ਆ, ਉਹ ਅਸਲ ਪੱਤਰਕਾਰੀ ਇਹੀ ਹੈ। ਮਨਿੰਦਰ ਹੋਰੀ, ਤੁਹਾ ਤੁਸੀਂ ਹੈ, ਜਿਹੜੇ ਹੋਰ ਕੁਛ ਪੱਤਰਕਾਰ ਵੀਰ ਸਾਡੇ ਹੈਗੇ ਆ ਪੰਜਾਬ ਦੇ ਵਿੱਚ, ਸਰਕਾਰ ਲੋਕਾਂ ਦੇ ਹਕੀਕੀ ਮੁੱਦਿਆਂ ਤੋਂ ਧਿਆਨ ਹਟਾ ਕੇ ਨਕਲੀ ਮੁੱਦੇ ਪੇਸ਼ ਕਰ ਰਹੀ ਹੈ, ਜਿਹੜੇ ਮੁੱਦੇ ਸਾਡੇ ਹੈ ਹੀ ਨਹੀਂ ਗੇ, ਜਿਹੜੇ ਫਿਰਕੂ ਵੰਡੀਆਂ ਪਾਉਂਦੇ ਆ, ਕਿਤੇ ਰਾਮ ਮੰਦਰ ਦਾ ਮੁੱਦਾ, ਕਿਤੇ ਭਗਵਾਨ ਤੇ ਕਿਸੇ ਭਗਵਾਨ ਦਾ ਮੁੱਦਾ, ਕਿਸੇ ਕਿਤੇ ਅੱਲਾ ਰੁੱਸ ਗਿਆ, ਕਿਤੇ ਭਗਵਾਨ ਰੁੱਸ ਗਿਆ, ਵੀ ਅੱਲਾ ਵਾਲਿਆਂ ਨੂੰ ਭਗਵਾਨ ਵਾਲਿਆਂ ਦੇ ਖਿਲਾਫ ਖੜ੍ਹਾ ਕਰ ਦਿਓ, ਭਗਵਾਨ ਵਾਲਿਆਂ ਨੂੰ ਅੱਲਾ ਵਾਲਿਆਂ ਦੇ ਖਿਲਾਫ ਖੜ੍ਹਾ ਕਰ ਦਿਓ।
ਹੂੰ ਓਕੇ
ਠੀਕ ਹੈ, ਜਿੰਨਾ ਮੁੱਦਿਆਂ ਨੇ ਲੋਕਾਂ ਨੂੰ ਨਾ ਰੋਟੀ ਦੇਣੀ ਹੈ, ਜਿੰਨਾ ਮੁੱਦਿਆਂ ਨੇ ਨਾ ਲੋਕਾਂ ਦੀ ਬੇਰੁਜ਼ਗਾਰੀ ਦਾ ਹੱਲ ਕਰਨਾ, ਇਹ ਹਕੂਮਤ ਚਾਹੁੰਦੀ ਹੈ ਵੀ ਉਹ ਮੁੱਦੇ ਮੁੱਦੇ ਬਣਨ ਤੇ ਉਹਨਾਂ ਨੂੰ ਪ੍ਰਚਾਰ ਕੇ ਲੋਕਾਂ ਦੇ ਇਮੋਸ਼ਨ ਕੈਸ਼ ਕਰਕੇ ਫਿਰ ਸੱਤਾ ਦੀ ਕੁਰਸੀ ਲੈ ਸਕਣ।
ਜੀ
ਤੇ ਜਿਹੜੇ ਅਸਲ ਮੁੱਦਿਆਂ ਦੀ ਗੱਲ ਕਰਦੇ ਆ ਵੀ ਬੇਰੁਜ਼ਗਾਰੀ ਹੱਲ ਨਹੀਂ ਹੋਈ, ਗਰੀਬੀ ਹੱਲ ਨਹੀਂ ਹੋਈ, ਭ੍ਰਿਸ਼ਟਾਚਾਰ ਖਤਮ ਨਹੀਂ ਹੋਇਆ ਗਾ, ਠੀਕ ਹੈ, ਤੁਹਾਡੀ ਉਹੀ ਵੀ ਆਈ ਪੀ ਜਿਹੜਾ ਜਿਹੜਾ ਕਲਚਰ ਹੈਗਾ ਤੁਹਾਡਾ, ਉਹੀ ਹੈਲੀਕਾਪਟਰਾਂ ਦੇ ਝੂਟੇ ਤੁਸੀਂ ਪਹਿਲਾਂ ਵਾਲਿਆਂ ਵਾਂਗੂ ਲੈ ਰਹੇ ਹੈਗੇ, ਫਿਰ ਕੀ ਗਲਤ ਕਰਤਾ?
ਜੀ।
ਠੀਕ ਹੈ, ਜੇ ਉਹ ਆਮ ਹਕੀਕੀ ਮੁੱਦਿਆਂ ਦੀ ਗੱਲ ਕਰ ਰਿਹਾ, ਇਹ ਸਰਕਾਰ ਨੂੰ ਨਹੀਂ ਭਾਉਂਦਾ ਗਾ। ਸਰਕਾਰ ਨਹੀਂ ਚਾਹੁੰਦੀ ਲੋਕਾਂ ਦੇ ਹਕੀਕੀ ਮੁੱਦਿਆਂ ਦੀ ਗੱਲ ਹੋਵੇ। ਮਸਲਾ ਇਹ ਆ, ਮਸਲਾ ਅੱਜ ਉਹ ਪੱਤਰਕਾਰ ਜਿਹੜੇ ਇਹਨਾਂ ਨੂੰ ਬਲੌਗਰ ਲੱਗਦੇ ਆ, ਅੱਜ ਸਰਕਾਰ ਦਾ ਪੱਟਾ ਪਾ ਲੈਣ ਗਲ 'ਚ, ਉਹੀ ਬੀਬੇ ਬਣ ਜਾਣਗੇ ਜਿਵੇਂ ਪੰਨੂ ਬਣਿਆ।
ਜੀ ਬਿਲਕੁਲ।
ਠੀਕ ਹੈ, ਉਸੇ ਤਰ੍ਹਾਂ ਉਹ ਵੀ ਫਿਰ ਗਲ ਨਾਲ ਲਾਉਣ ਲੱਗ ਜਾਣਗੇ। ਇਸ ਕਰਕੇ ਲੜਾਈ ਜਿਹੜੀ ਹੈ ਵਿਚਾਰਧਾਰਕ ਆ, ਠੀਕ ਹੈ, ਵਿਚਾਰਧਾਰਾ ਦੀ ਲੜਾਈ ਹੈ। ਜਿਹੜਾ ਲੋਕਾਂ ਦਾ ਬਣ ਕੇ ਚੱਲੂਗਾ ਉਹ ਕਦੇ ਵੀ ਸਰਕਾਰ ਦਾ ਬੀਬਾ ਪੁੱਤ ਨਹੀਂ ਹੋ ਸਕਦਾ। ਇਸ ਕਰਕੇ ਉਹਨਾਂ ਦੇ ਬਲੌਗਰਾਂ ਦੀਆਂ ਤੁਹਮਤਾਂ ਲਾ ਰਹੇ ਆ।
ਤੇ ਅੱਜ ਪੰਜਾਬ ਦੇ ਵਿੱਚ ਆਪਾਂ ਹੁਣ ਵੀ ਜੇਕਰ ਗੱਲ ਕਰੀਏ ਤਾਂ ਪਿਛਲੇ ਵਰਿਆਂ ਨੂੰ ਲੈ ਕੇ ਜਾਂ ਮੌਜੂਦਾ ਵਰੇ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਆਏ ਦਿਨ ਹੀ ਕਤਲੋ ਗਾਰਤ ਹੁੰਦੀ ਰਹਿੰਦੀ ਹੈ, ਖਿਡਾਰੀਆਂ ਦੇ ਕਤਲ ਹੁੰਦੇ ਨੇ, ਕਾਰੋਬਾਰੀਆਂ ਨੂੰ ਫਰੌਤੀਆਂ ਦੇ ਲਈ ਕਾਲਾਂ ਆਉਂਦੀਆਂ ਨੇਗੀਆਂ। ਤੇ ਲੱਗਦਾ ਵੀ ਬਦਲਾਅ ਜਿਹੜਾ ਲੋਕ ਚਾਹੁੰਦੇ ਸੀ ਵੀ ਉਹ ਅਸਲ ਦੇ ਵਿੱਚ ਆਇਆ ਨਹੀਂ ਜਾਂ ਆ ਚੁੱਕਿਆ ਜੀ?
ਦੇਖੋ, ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈਗੀ ਹੈ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਚਰਮ ਸੀਮਾ ਤੇ ਹੈ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਇਹ ਵਾਅਦੇ ਕਰ ਕਰਕੇ ਸਰਕਾਰ ਸੱਤਾ 'ਚ ਆਈ, ਪਾਰਟੀ ਸੱਤਾ ਸਰਕਾਰ ਬਣਾਈ ਸੀ ਇਹਨਾਂ ਨੇ ਵੀ ਤੁਹਾਨੂੰ ਨੌਕਰੀਆਂ ਦੇਵਾਂਗੇ ਅਸੀਂ, ਤੁਹਾਡੇ ਮਸਲੇ ਹੱਲ ਕਰਾਂਗੇ, ਸਮਾਜ ਪੂਰੀ ਤਰ੍ਹਾਂ ਨਾਲ ਨਿਰਾਸ਼ ਆ।
ਜੀ।
ਪੰਜਾਬ ਦੇ ਲੋਕ ਬੁਰੀ ਤਰੀਕੇ ਨਾਲ ਨਿਰਾਸ਼ ਆ ਆਮ ਆਦਮੀ ਪਾਰਟੀ ਤੋਂ। ਤੇ ਜਦੋਂ ਲੋਕਾਂ ਦੇ ਮੁੱਦੇ ਹੱਲ ਨਹੀਂ ਹੋਣੇ ਤਾਂ ਉੱਥੇ ਕ੍ਰਾਈਮ ਵਧਣਾ ਹੀ ਵਧਣਾ। ਠੀਕ ਹੈ, ਅੱਜ ਪੰਜਾਬ ਜਿਹੜੇ ਕਗਾਰ ਤੇ ਖੜਾ, ਸਾਢੇ ਚਾਰ ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਚੜ੍ਹਿਆ ਪਿਆ ਪੰਜਾਬ ਦੇ ਸਿਰ ਤੇ। ਠੀਕ ਹੈ, ਕਰਜ਼ਾ ਤਾਰਨ ਵਾਸਤੇ ਕਰਜ਼ਾ ਲੈ ਰਹੇ ਆ ਇਹ, ਉਹਦੀਆਂ ਕਿਸ਼ਤਾਂ ਮੋੜਨ ਵਾਸਤੇ ਕਰਜ਼ਾ ਲਿਆ ਜਾ ਰਿਹਾ, ਮੂਲ ਤਾਂ ਬਹੁਤ ਦੂਰ ਦੀ ਗੱਲ ਹੈਗੀ ਹੈ। ਪੰਜਾਬ ਦੀ ਜਿਹੜੀ ਇਕਨੋਮੀ ਆ, ਨਵੀਂ ਖੇਤੀ ਪਾਲਿਸੀ ਲਿਆਉਣ ਦਾ ਵਾਅਦਾ ਕੀਤਾ ਸੀ, ਨਹੀਂ ਲਿਆਏ ਗਏ। ਪੰਜਾਬ ਦੀ ਖੇਤੀ ਸੰਕਟ ਦਾ ਸ਼ਿਕਾਰ ਹੈਗੀ ਹੈ। ਭਗਵੰਤ ਮਾਨ ਨੇ ਬਾਰਾਂ ਘੰਟਿਆਂ ਤੋਂ ਉੱਪਰ ਦੀ ਦਿਹਾੜੀ ਦਾ ਸਮਾਂ ਕਰਨ ਦਾ ਐਲਾਨ ਕਰਤਾ ਸੀ, ਲੋਕਾਂ ਨੇ ਵਿਰੋਧ ਕੀਤਾ ਤੇ ਪਿੱਛੇ ਹਟਿਆ ਇਹ। ਜਿਹੜਾ ਕਿਰਤ ਕਾਨੂੰਨਾਂ 'ਚ ਮੋਦੀ ਨੇ ਸੋਧਾਂ ਕੀਤੀ ਹੈ, ਭਗਵੰਤ ਮਾਨ ਨੇ ਤਾਂ ਪਹਿਲਾਂ ਹੀ ਐਲਾਨ ਕਰਤਾ ਸੀ ਪੰਜਾਬ 'ਚ ਲਾਗੂ ਕਰਨ ਦਾ। ਪੰਜਾਬ ਦਾ ਮੁਲਾਜ਼ਮ ਸੜਕਾਂ ਤੇ ਹੈ, ਠੀਕ ਹੈ। ਪੰਜਾਬ ਦੀਆਂ ਔਰਤਾਂ ਅੱਜ ਵੀ ਉਡੀਕ ਰਹੀਆਂ ਵੀ ਸਾਡੇ ਖਾਤਿਆਂ ਦੇ ਵਿੱਚ ਕਦੋਂ ਹਜ਼ਾਰ ਹਜ਼ਾਰ ਰੁਪਈਆ ਆਊਗਾ। ਜਦੋਂ ਲੋਕਾਂ ਨੂੰ ਦੇਣਾ ਕੱਖ ਨਹੀਂ ਗਾ, ਲੋਕਾਂ ਵੱਲੀ ਪਿੱਠ ਕਰਕੇ ਹੀ ਖੜ੍ਹ ਜਾਣਾ, ਤਾਂ ਫਿਰ ਕੀ ਹੋਊਗਾ? ਫਿਰ ਇਸ ਤਰ੍ਹਾਂ ਦਾ ਕ੍ਰਾਈਮ ਹੀ ਵਧਣਾ ਜਿਹੜਾ ਹੁਣ ਥਾਂ ਥਾਂ ਤੇ ਹੋ ਰਿਹਾ ਹੈਗਾ। ਠੀਕ ਹੈ, ਤੇ ਹੁਣ ਤਾਂ ਸਿਖਰ ਹੀ ਹੈ ਕਿ ਦੋ ਐਮ ਐਲ ਏ ਦੇ ਪਿੰਡ 'ਚ ਕਤਲ ਹੋਏ ਆ, ਇੱਕ ਨਹੀਂ। ਪਹਿਲਾਂ ਸੁਖਾਨੰਦ ਜਿਹੜਾ ਅੰਮ੍ਰਿਤਪਾਲ ਸੁਖਾਨੰਦ ਆ ਬਾਘੇ ਪੁਰਾਣੇ ਦਾ ਐਮ ਐਲ ਏ, ਉਹਦੇ ਪਿੰਡ ਦੇ ਵਿੱਚ ਲੜਾਈ ਹੋਈ, ਉਹਦੇ ਸ਼ਸ਼ਕੇਰੇ ਹੋਏ ਪਾਲੇ ਹੋਏ ਗੁੰਡੇ ਚੀਦੇ ਪਿੰਡ ਦੇ, ਉਹ ਤੇ ਕੁਝ ਹੋਰ ਨਾਲ ਆ ਕੇ, ਦੇਖੋ ਤੁਸੀਂ ਫਿਲਮੀ ਸਟਾਈਲ ਨਾਲ ਆਏ।
ਜੀ, ਜੀ
ਪਹਿਲਾਂ ਉਹਨਾਂ ਨੇ ਆ ਕੇ ਟਰਾਂਸਫਾਰਮ ਦੀਆਂ ਤਾਰਾਂ ਕੱਟੀਆਂ ਸੁਖਾਨੰਦ ਪਿੰਡ ਦੇ ਵਿੱਚ, ਸਾਰੇ ਪਿੰਡ ਦੀ ਬੱਤੀ ਗੁੱਲ ਕੀਤੀ ਪਹਿਲਾਂ। ਉਦੋਂ ਬਾਅਦ ਜਿਨ੍ਹਾਂ ਨਾਲ ਲੜਾਈ ਸੀ ਉਹਨਾਂ ਦੇ ਘਰਾਂ ਤੇ ਅਟੈਕ ਕੀਤਾ, ਉਹਨਾਂ ਦੇ ਦਰਵਾਜ਼ੇ ਵੱਢੇ, ਸੱਟ ਫੇਟ ਮਾਰੀ, ਜ਼ਖਮੀ ਕੀਤੇ, ਜਿਹ 'ਚੋਂ ਇੱਕ ਮੁੰਡੇ ਦੀ ਮੌਤ ਹੋ ਗਈ। ਹਜੇ ਵੀ ਜਿਹੜੇ ਗਿਆਰਾਂ ਤੇ ਐਫ ਆਈ ਆਰ ਦਰਜ ਆ, ਸੱਤ ਅੱਠ ਹੀ ਫੜੇ ਆ, ਤਿੰਨ ਚਾਰ ਜਿਹੜੇ ਆ ਅਸਲ ਸੀਗੇ ਚੀਦੇ ਪਿੰਡ ਦੇ ਆ, ਹਜੇ ਤੱਕ ਫੜੇ ਹੀ ਨਹੀਂ ਉਹ, ਉਹ ਐਮ ਐਲ ਏ ਦੇ ਬੰਦੇ ਆ। ਠੀਕ ਹੈ, ਦੂਜਾ ਕਤਲ ਸਰਬਜੀਤ ਕੌਰ ਮਾਣੂਕੇ ਦੇ ਪਿੰਡ ਦੇ ਵਿੱਚ ਹੋ ਗਿਆ। ਠੀਕ ਹੈ, ਜਦੋਂ ਉਹਨਾਂ ਦੇ ਆਪਦੇ ਪਿੰਡਾਂ ਦੇ ਵਿੱਚ ਲੋਕ ਸੇਫ ਨਹੀਂ ਹੈਗੇ ਤਾਂ ਫਿਰ ਆਪਾਂ ਹੋਰ ਕੀ ਆਸ ਕਰ ਸਕਦੇ ਹਾਂ? ਪੰਜਾਬ ਇਸ ਟਾਈਮ ਤੇ ਪੁਲਸੀਆ ਸਟੇਟ ਦੇ ਵਿੱਚ ਬਦਲ ਚੁੱਕਾ। ਇੱਥੇ ਸਰਕਾਰ ਦਾ ਰਾਜ ਨਹੀਂ, ਬਾਨਵਿਆਂ ਦਾ ਜਿਹੜੇ ਚੁਰਾਨਵੇਂ ਹੋ ਗਏ ਆ ਉਹਨਾਂ ਦਾ ਰਾਜ ਨਹੀਂ, ਪੁਲਿਸ ਦਾ ਰਾਜ ਆ। ਤੇ ਐਨਕਾਊਂਟਰ ਕਰਨ ਤੋਂ ਬਾਅਦ ਪੁਲਿਸ ਸਟੇਟਮੈਂਟ ਦੇ ਰਹੀ ਹੈ, ਡੀਜੀਪੀ ਸਟੇਟਮੈਂਟ ਦੇ ਰਿਹਾ। ਦੋ ਦਿਨਾਂ ਬਾਅਦ ਹੀ ਕਹਿੰਦੇ ਅਸੀਂ ਐਨਕਾਊਂਟਰ ਕਰਤਾ। ਕਿਹਨੂੰ ਫੜ ਕੇ ਕਿਹਦਾ ਐਨਕਾਊਂਟਰ ਕਰਤਾ, ਲੋਕਾਂ ਨੇ ਕੋਈ ਸਵਾਲ ਥੋੜ੍ਹੀ ਕਰਨਾ ਕਿ ਬਸ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਤੀਆਂ ਤੇ ਦੇਖਣ ਵਾਲੇ ਨੂੰ ਇਹ ਲੱਗਦਾ ਜਿਹੜਾ ਕਿ ਖਤਰਨਾਕ ਰੁਝਾਨ ਹੈ ਵੀ ਐਨਕਾਊਂਟਰ ਕਰਕੇ ਕਾਤਲ ਨੂੰ ਮਾਰਤਾ, ਬਹੁਤ ਚੰਗਾ ਕੀਤਾ, ਜਿਹੜਾ ਕਿ ਲੋਕਾਂ ਨੂੰ ਨਹੀਂ ਕਹਿਣਾ ਚਾਹੀਦਾ, ਇਹਨਾਂ ਨੂੰ ਚੰਗਾ ਨਹੀਂ ਕਹਿਣਾ ਚਾਹੀਦਾ, ਸਵਾਲ ਪੈਦਾ ਕਰਨਾ ਚਾਹੀਦਾ।
ਜੀ
ਦੇਖੋ, ਅਮਰੀਕਾ ਦੇ ਵਿੱਚ ਇੱਕ ਥਾਂ ਤੇ ਇੱਕ ਕਤਲ ਹੋਇਆ ਪਿਛਲੇ ਦਿਨੀ ਹੁਣ ਠੀਕ ਹੈ, ਉੱਥੋਂ ਦੇ ਗਵਰਨਰ ਨੇ ਲੋਕਾਂ ਨੂੰ ਕਿਹਾ ਵੀ ਤੁਸੀਂ ਸੜਕਾਂ ਤੇ ਆਓ, ਵੀ ਸਵਾਲ ਉਠਾਓ ਤੁਸੀਂ, ਵੀ ਇਹ ਬਹੁਤ ਖਤਰਨਾਕ ਟ੍ਰੈਂਡ ਆ ਵੀ ਇੱਕ ਬੰਦਾ ਮਾਰਿਆ ਜਾਂਦਾ, ਉਹਦੇ ਕਾਤਲਾਂ ਨੂੰ ਦੋ ਦਿਨਾਂ ਬਾਅਦ ਐਨਕਾਊਂਟਰ ਕਰ ਦਿੱਤਾ ਜਾਵੇ।
ਜੀ, ਜੀ
ਕਹਿੰਦਾ ਇਹ ਤੇ ਤਾੜੀਆਂ ਨਹੀਂ ਮਾਰਨੀਆਂ ਚਾਹੀਦੀਆਂ, ਤੁਹਾਨੂੰ ਇਹ ਤੇ ਸਵਾਲ ਕਰਨਾ ਚਾਹੀਦਾ। ਤੁਸੀਂ ਰਵੀਸ਼ ਕੁਮਾਰ ਦੀ ਰਿਪੋਰਟ ਚੱਕ ਕੇ ਦੇਖੋ ਜੀ, ਜੋ ਉਹਨੇ ਸਾਰੀ ਰਿਪੋਰਟ ਇਹ ਪੇਸ਼ ਕੀਤੀ ਹੈ। ਤੇ ਸਾਡੇ ਟ੍ਰੈਂਡ ਉਲਟ ਹੈਗਾ ਵੀ ਇੱਥੇ ਐਨਕਾਊਂਟਰ ਨੂੰ ਬਹੁਤ ਚੰਗਾ ਸਮਝਿਆ ਜਾਂਦਾ, ਜਿਹੜਾ ਕਿ ਲੋਕਾਂ ਵਾਸਤੇ ਖਤਰਨਾਕ ਹੈ। ਜੇ ਅਸੀਂ ਹਕੂਮਤ ਨੂੰ ਕਾਨੂੰਨ ਦੇ ਦੰਗ ਤਿੱਥੇ ਤਿੱਖੇ ਕਰਨ ਦਾ ਮੌਕਾ ਦੇਵਾਂਗੇ ਤਾਂ ਉਹਦਾ ਇਸਤੇਮਾਲ ਲੋਕਾਂ ਤੇ ਹੀ ਹੋਣਾ। ਅਸਲ 'ਚ ਲੋਕਾਂ ਨੂੰ ਇੱਕ ਚਾਹੀਦਾ ਵੀ ਇਹ ਕ੍ਰਾਈਮ ਦੀ ਜੜ ਜਿਹੜੀ ਹੈ ਪੰਜਾਬ ਦੀ ਬੇਰੁਜ਼ਗਾਰੀ ਹੈ, ਪੰਜਾਬ ਦੇ ਵਿੱਚ ਜਿਹੜੀ ਆਰਥਿਕ ਕਾਣੀ ਵੰਡ ਆ ਉਹ ਹੈਗੀ ਹੈ, ਇਹਨੂੰ ਖਤਮ ਕਰਨ ਤੇ ਸਰਕਾਰ ਕੁਛ ਨਹੀਂ ਕਰ ਰਹੀ। ਉਹਦੇ ਵਾਸਤੇ ਸੰਘਰਸ਼ ਦੇ ਮੈਦਾਨ ਦੇ ਵਿੱਚ ਆਉਣਾ ਪਊਗਾ, ਫੇਰ ਹੀ ਜਿਹੜਾ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਰੋਕਿਆ ਜਾ ਸਕਦਾ।
ਤੇ ਲਾਸਟ ਦੇ ਵਿੱਚ ਸਤਾਈ ਤਰੀਕ ਨੂੰ ਜ਼ੈਡ ਪੀ ਐਸ ਸੀ ਦੇ ਵੱਲੋਂ ਇਕੱਠ ਰੱਖਿਆ ਗਿਆ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੱਗੇ, ਤਾਂ ਉਹਦੇ ਬਾਰੇ ਐਨ ਬੀ ਐਸ ਸੀ ਦਾ ਕੀ ਸਟੈਂਡ ਆ ਤੇ ਤੁਹਾਡੇ ਵੱਲੋਂ ਕੀ ਜਿਹੜੀਆਂ ਹੈਗੀਆਂ ਨੇ ਤਿਆਰੀਆਂ ਉਹਦੇ ਬਾਰੇ ਕੀਤੀਆਂ ਜਾ ਰਹੀਆਂ?
ਦੇਖੋ, ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਇਹ ਜਿਹੜੀ ਲੋਕਾਂ ਦੀ ਹੱਕੀ ਲੜਾਈ ਹੈ ਇਹਦੇ ਵਿੱਚ ਪੂਰਾ ਮਤਲਬ ਡਟਵੇਂ ਰੂਪ 'ਚ ਸਾਥ ਦੇਵਾਂਗੇ, ਪੂਰੀ ਸਾਡੀ ਹਮਾਇਤ ਹੈ।
ਜੀ,
ਮਤਲਬ ਵੀ ਦਹਾਕਿਆਂ ਬਾਅਦ ਇਸ ਤਰ੍ਹਾਂ ਦਾ ਸਮਾਂ ਆਉਂਦਾ ਲੋਕ ਨਾਇਕ ਇਸ ਤਰ੍ਹਾਂ ਦੇ ਮਿਲਦੇ ਆ ਲੋਕਾਂ ਨੂੰ, ਅਸਲ ਜਿਹੜੇ ਲੀਡਰ ਆ ਲੋਕਾਂ ਦੇ ਇਸ ਤਰ੍ਹਾਂ ਦੇ ਮਿਲਦੇ ਆ।
ਜੀ,
ਜੱਜ ਮਿਲਿਆ ਤਾਂ ਲੋਕਾਂ ਨੂੰ ਸਾਂਭ ਲੈਣੇ ਚਾਹੀਦੇ ਆ। ਠੀਕ ਹੈ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਬਹੁਤ ਅਹਿਮ ਪੰਜਾਬ ਦੇ ਦਲਿਤਾਂ ਦੀ ਤੇ ਬੇਜ਼ਮੀਨੇ ਕਿਸਾਨਾਂ ਦੀ ਲੜਾਈ ਲੜ ਰਹੀ ਹੈ ਤੇ ਇਸ ਹੱਕੀ ਲੜਾਈ ਦੇ ਵਿੱਚ ਸਾਡੀ ਨੌਜਵਾਨ ਭਾਰਤ ਸਭਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਨਾਲ ਖੜੀ ਹੈ। ਮੁਕੇਸ਼ ਮਲੌਦ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ। ਸਾਰੇ ਪਰਚੇ ਅਕਾਲੀਆਂ ਦੇ ਟਾਈਮ ਤੋਂ ਲੈ ਕੇ ਹੋਏ ਵੇ ਆ, ਜਿੰਨੇ ਕਾਂਗਰਸ ਰਹਿ ਕੇ ਗਈ ਹੈ, ਆਮ ਆਦਮੀ ਪਾਰਟੀ ਆਈ ਹੈ, ਉਹ ਸਾਰੇ ਪਰਚੇ ਜਿਹੜੇ ਆ ਨਿਰਆਧਾਰ ਆ। ਉਹ ਸਿਰਫ ਆਪਣੀ ਸਰਕਾਰੀ ਸਿਆਸੀ ਰੰਜਿਸ਼ ਦੇ ਵਿੱਚੋਂ ਲੋਕ ਉਹਦੇ ਉੱਪਰ ਕੀਤੇ ਗਏ ਆ, ਸਾਰੇ ਰੱਦ ਹੋਣੇ ਚਾਹੀਦੇ ਆ ਤੇ ਮੁਕੇਸ਼ ਮਲੌਦ ਮਲੌਦ ਛੇਤੀ ਤੋਂ ਛੇਤੀ ਰਿਹਾ ਕੀਤਾ ਜਾਣਾ ਚਾਹੀਦਾ। ਜੇ ਨਹੀਂ ਕਰਨਗੇ, ਸਤਾਈ ਤਰੀਕ ਦੇ ਐਕਸ਼ਨ 'ਚ ਸਾਡੀ ਨੌਜਵਾਨ ਭਾਰਤ ਸਭਾ ਪਿੰਡਾਂ 'ਚ ਜਾਊਗੀ, ਤਿਆਰੀਆਂ ਕਰੂਗੀ ਤੇ ਵੱਡੀ ਪੱਧਰ ਤੇ ਲਾਮਬੰਦੀ ਕਰਕੇ ਸ਼ਮੂਲੀਅਤ ਕਰੂਗੀ। ਜੇ ਨਹੀਂ ਰਿਹਾ ਕੀਤਾ ਜਾਊ, ਸਤਾਈ ਤੋਂ ਬਾਅਦ ਵੀ ਲੜਾਈ ਅੱਗੇ ਤੋਰੀ ਜਾਊਗੀ। ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਨਾਲ ਖੜਾਂਗੇ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਨੌਜਵਾਨ ਭਾਰਤ ਸਭਾ ਦੇ ਸੀਨੀਅਰ ਆਗੂ ਕਰਮਜੀਤ ਸਿੰਘ ਮਾਣੂਕੇ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਮੁਕੇਸ਼ ਮਲੌਦ ਨੂੰ ਗ੍ਰਿਫਤਾਰ ਕਰਨਾ ਇੱਕ ਬਹੁਤ ਹੀ ਮੰਦਭਾਗਾ ਰਾਹ ਆ ਤੇ ਉਹ ਉਸ ਉਸ ਨੂੰ ਰਿਹਾ ਕਰਾਉਣ ਦੇ ਲਈ ਮੁਕੇਸ਼ ਮਲੌਦ ਨੂੰ ਨੌਜਵਾਨ ਭਾਰਤ ਸਭਾ ਦੇ ਵੱਲੋਂ ਬਹੁਤ ਵੱਡਾ ਇਕੱਠ ਜਲਦ ਹੀ ਸਤਾਈ ਤਰੀਕ ਨੂੰ ਕੀਤਾ ਜਾਵੇਗਾ।